ਪਤਨੀ ਤੋਂ ਤੰਗ ਆ ਕੇ ਨੌਜਵਾਨ ਨੇ ਕੀਤੀ ਆਤਮ ਹੱਤਿਆ। ਪਰਿਵਾਰ ਨੇ ਲਾਏ ਗੰਭੀਰ ਆਰੋਪ, ਕਿਹਾ ਨਹੁੰ ਦੇ ਚੱਲ ਰਹੇ ਸਨ ਬਾਹਰ ਗੈਰ ਸ਼ਖਸ ਦੇ ਨਾਲ ਨਾਜਾਇਜ਼ ਤਾਲੁਕਾਤ। ਤਸਵੀਰਾਂ ਜਲਾਲਾਬਾਦ ਦੀ ਗੋਬਿੰਦ ਨਗਰੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੱਤ ਤੋਂ ਅੱਠ ਸਾਲ ਪਹਿਲਾਂ ਇੱਕ ਨੌਜਵਾਨ ਦੇ ਵੱਲੋਂ ਆਪਦੀ ਮਰਜ਼ੀ ਦੇ ਨਾਲ ਲਵ ਮੈਰਿਜ ਕਰਵਾਈ ਜਾਂਦੀ ਹੈ ਅਤੇ ਉਸ ਦੇ ਘਰ ਹੁਣ ਪੰਜ ਛੇ ਸਾਲ ਦਾ ਇੱਕ ਬੇਟਾ ਵੀ ਹੈ। ਦੱਸ ਦਈਏ ਕਿ ਪਰਿਵਾਰ ਨੇ ਆਰੋਪ ਲਗਾਏ ਕਿ ਉਹਨਾਂ ਦੀ ਨੂੰਹ ਦੀ ਬਾਹਰ ਕਿਸੇ ਮੁੰਡੇ ਦੇ ਨਾਲ ਗੱਲਬਾਤ ਸੀ, ਜਿਸ ਤੋਂ ਉਸ ਦਾ ਪਤੀ ਪਰੇਸ਼ਾਨ ਰਹਿੰਦਾ ਸੀ। ਪਰਿਵਾਰ ਨੇ ਆਰੋਪ ਲਗਾਏ ਕਿ ਉਹਨਾਂ ਦੀ ਨੂੰਹ ਦੇ ਵੱਲੋਂ ਉਹਨਾਂ ਦੇ ਪੁੱਤ ਤੇ ਪਹਿਲਾਂ ਇੱਕ ਪਰਚਾ ਵੀ ਕਰਵਾਇਆ ਗਿਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਹੁਣ ਉਹਨਾਂ ਦੀ ਨੂੰਹ ਲੜਾਈ ਝਗੜਾ ਕਰ ਸਹੁਰੇ ਪਰਿਵਾਰ ਨੂੰ ਛੱਡ ਆਪਣੇ ਪੇਕਿਆਂ ਤੇ ਰਹਿ ਰਹੀ ਸੀ ਅਤੇ ਬੀਤੇ ਡੇਢ ਸਾਲ ਤੋਂ ਉਸ ਦਾ ਪਤੀ ਪਰੇਸ਼ਾਨ ਚੱਲ ਰਿਹਾ ਸੀ। ਫਿਲਹਾਲ ਪਰਿਵਾਰ ਨੇ ਆਰੋਪ ਲਗਾਏ ਨੇ ਕਿ ਉਹਨਾਂ ਦੀ ਨੂੰਹ ਦੇ ਨਾਜਾਇਜ਼ ਤਾਲੁਕਾਤ ਹੀ ਉਹਨਾਂ ਦੇ ਮੁੰਡੇ ਵੱਲੋਂ ਆਤਮ ਹੱਤਿਆ ਕੀਤੇ ਜਾਣ ਦੀ ਵਜ੍ਹਾ ਬਣੇ ਨੇ। ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਾਜਦੀਪ ਸਿੰਘ ਹੈ।
ਜੀ।
ਜਲਾਲਾਬਾਦ ਗੋਬਿੰਦ ਨਗਰੀ ਦਾ ਰਹਿਣ ਵਾਲਾ।
ਜੀ, ਕੀ ਮਸਲਾ ਕੀ ਹੋਇਆ?
ਇਹ ਮੇਰਾ ਭਰਾ ਹੈ ਜੀ ਛੋਟਾ, ਅਮਰਦੀਪ ਸਿੰਘ।
ਕੀ ਨਾਮ ਸੀ? ਅੱਛਾ, ਕਿ
ਉਹਨੇ ਕੱਲ ਖੁਦਕੁਸ਼ੀ ਕਰ ਲਈ ਹੈ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਸਤਾਈ ਸਾਲ।
ਅੱਛਾ, ਕੀ ਕਾਰਨ ਕੀ ਸੀ ਖੁਦਕੁਸ਼ੀ ਕਰਨ ਦਾ?
ਉਹਦੀ ਆਪਦੇ ਘਰ ਵਾਲੀ ਨਾਲ ਲੜਾਈ ਸੀ।
ਹੂੰ।
ਉਹ- ਉਹਦੇ ਗਲਤ ਨਜਾਇਜ਼ ਸੰਬੰਧ ਸੀ, ਉਹ ਉਹਨੂੰ ਰੋਕਦਾ ਸੀ, ਲੜਦੀ ਸੀ ਅੱਗੋਂ।
ਹੂੰ। ਹੂੰ। ਕਿਹਦੇ ਨਾਲ ਸੀ ਨਜਾਇਜ਼ ਸੰਬੰਧ?
ਉਹ ਜੀ ਮਨਿੰਦਰ ਨਾਮ ਦਾ ਮੁੰਡਾ ਹੈ ਬਾਈਕਿਆਂ ਤੋਂ, ਉਹਦੇ ਨਾਲ।
ਅੱਛਾ, ਤੇ ਕਿੰਨਾ ਟਾਈਮ ਹੋਇਆ ਸੀ ਇਹਦੇ ਵਿਆਹ ਨੂੰ?
ਸੱਤ ਅੱਠ ਸਾਲ।
ਬੱਚੇ ਵੀ ਹੈ ਕੋਈ?
ਬੱਚਾ ਵੀ ਹੈ, ਪੰਜ ਸਾਲ ਦਾ ਮੁੰਡਾ ਹੈ।
ਹਾਂ। ਅੱਛਾ, ਜਿਹੜੇ ਨਜਾਇਜ਼ ਰਿਲੇਸ਼ਨਾਂ ਦੇ ਕਰਕੇ ਇਹਨੇ ਖੁਦਕੁਸ਼ੀ ਕੀਤੀ?
ਹਾਂਜੀ, ਤੰਗ ਆ ਕੇ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਜਿਹੜਾ ਇੱਥੋਂ ਤੱਕ ਮਾਮਲਾ ਆ ਗਿਆ?
ਪ੍ਰੈਸ਼ਰ ਪਾਇਆ ਜਾਂਦਾ ਸੀ ਜੀ ਇਹਦੇ ਕ- ਸਹੁਰੇ ਪਰਿਵਾਰ ਵੱਲੋਂ ਵੀ, ਉਹਦੀ ਮਾਂ ਵੱਲੋਂ, ਕੁੜੀ ਦੀ, ਉਹਦੇ ਭਰਾ ਵੱਲੋਂ।
ਹੂੰ। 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 ਉਹ ਇਹ ਇਹਦੇ ਸਹੁਰਿਆਂ ਨੂੰ ਪਤਾ ਸੀ ਕੁੜੀ ਦੇ ਨਜਾਇਜ਼ ਰਿਸ਼ਤੇ ਬਾਰੇ?
ਹਾਂਜੀ ਹਾਂਜੀ, ਸਾਰਾ ਕੁਝ ਪਤਾ ਹੈ ਜੀ।
ਅੱਛਾ, ਕੀ ਕਹਿੰਦੇ ਸੀ?
ਉਹਨਾਂ ਨੇ ਪਹਿਲਾਂ ਪਰਚਾ ਵੀ ਕਰਵਾਇਆ, ਝੂਠਾ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ।
ਹੂੰ ਹੂੰ ਹੂੰ
ਉਦੋਂ ਦਾ ਹੀ ਸਦ ਇਹਦਾ ਦਿਮਾਗੀ ਪ੍ਰੈਸ਼ਰ ਚੱਲ ਰਿਹਾ ਜੀ।
ਹੂੰ। ਕਿਹੜੇ ਪਿੰਡ ਵਿਆਹਿਆ ਸੀ?
ਇੱਥੇ ਲੋਕਲ ਹੀ ਜੀ।
ਅੱਛਾ, ਕੀ ਹੁਣ ਮੰਗ ਕੀ ਕਰਦੇ ਹੋ ਜਿਹੜਾ ਤੁਹਾਨੂੰ ਘਾਟਾ ਪਿਆ ਏਡਾ ਵੱਡਾ ਤੁਹਾਡੇ ਪਰਿਵਾਰ ਨੂੰ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਨ੍ਹਾਂ ਦੀ ਕਾਰਨ ਇਹਨੇ ਐਡਾ ਵੱਡਾ ਕਦਮ ਚੁੱਕਿਆ,
ਹੂੰ। ਹੂੰ।
ਉਹਨਾਂ ਇਨਸਾਫ ਦੀ ਮੰਗ ਕਰਦੇ ਹਾਂ।
ਜੀ, ਤੁਹਾਡਾ ਵੱਡਾ ਭਰਾ ਸੀ?
ਛੋਟਾ ਭਰਾ ਹੈ ਮੇਰਾ।
ਛੋਟਾ ਜੀ। ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੇਰਾ ਨਾਮ ਸੁਖਦੇਵ ਸਿੰਘ ਹੈ, ਮਾਸਟਰ ਮੈਂ ਜਲਾਲਾਬਾਦ ਦਾ ਰਹਿਣ ਵਾਲਾ।
ਹੂੰ। ਕੀ ਅੰਕਲ, ਕੀ ਹੋਇਆ ਕੀ ਇੱਥੋਂ ਤੱਕ ਜਿਹੜਾ ਮਾਮਲਾ ਆ ਗਿਆ ਜਿਹੜਾ ਮੁੰਡੇ ਨੂੰ ਖੁਦਕੁਸ਼ੀ ਕਰਨੀ ਪਈ?
ਇਹ ਇਹਨਾਂ ਦੇ ਲਵ ਮੈਰਿਜ ਨੂੰ ਸੱਤ ਸਾਲ ਹੋ ਗਏ ਨੇ ਤੇ ਤਿੰਨ ਕੁ ਸਾਲ ਹੋ ਗਏ ਨੇ ਇਹਨਾਂ ਦਾ ਅਹ, ਚੱਲਦਾ ਪਿਆ ਡਿਸਪਿਊਟ, ਜਿਹਦੇ ਵਿੱਚ ਪਹਿਲੇ ਇੱਕ ਇਹਨਾਂ ਸਾਡੇ ਤੇ ਝੂਠਾ ਪਰਚਾ ਵੀ ਸਾਲ ਪਹਿਲੇ ਕਰਵਾਇਆ ਸੀਗਾ ਕੁੜੀ, ਹਾਂ, ਕੁੜੀ ਜੋਤੀ ਰਾਣੀ ਤੇ ਉਹਦੇ ਮਾਂ ਪਿਓ ਵੱਲੋਂ।
ਅੱਛਾ ਜੀ। ਅੱਛਾ ਜੀ। ਤੁਹਾਡੇ ਬੇਟੇ ਦੇ ਸਹੁਰਿਆਂ ਵੱਲੋਂ? ਅੱਛਾ। ਅੱਛਾ।
ਤੇ ਉਸ ਤੋਂ ਬਾਅਦ ਇਹ ਉਹ ਰਾਜੀਨਾਮਾ ਥਾਣੇ 'ਚ ਹੋ ਗਿਆ ਵੀ ਇਸ ਤੋਂ ਬਾਅਦ ਮੁੰਡੇ ਨੂੰ ਅਲੱਗ ਕਰ ਦਿਓ ਤੇ ਕੁੜੀ ਮੋਬਾਈਲ ਜਾਂ ਨਹੀਂ ਰੱਖੇਗੀ।
ਅੱਛਾ ਜੀ। ਅੱਛਾ ਜੀ।
ਤੇ ਫਿਰ ਇਹਦੇ ਕੰਮ ਉਵੇਂ ਦੇ ਉਵੇਂ ਮੋਬਾਈਲ ਵੀ ਰੱਖ ਲਏ ਨੇ ਤੇ ਮੁੰਡੇ ਨਾਲ ਵੀ ਆਉਣਾ ਜਾਣਾ ਦਾ ਸੀਗਾ।
ਹੂੰ। ਹੂੰ ਉਹ ਮੁੰਡਾ ਕਿੱਥੋਂ ਦਾ ਹੈ?
ਉਹ ਮੁੰਡਾ ਪ੍ਰਭਾਤ ਸਿੰਘ ਵਾਲੇ ਸਮਾਜ ਦਾ।
ਤੁਸੀਂ ਜਾਣਦੇ ਹੋ? ਕੋਈ ਰਿਸ਼ਤਾ ਹੈ ਤੁਹਾਡਾ ਉਹਦੇ ਨਾਲ ਕਿ ਜਾਂ ਵੈਸੇ ਹੀ ਹੈ ਕੋਈ?
ਨਹੀਂ, ਵੈਸੇ ਮੁੰਡਾ।
ਅੱਛਾ ਜੀ।
ਉਹਦਾ ਨਾਮ ਮਨਿੰਦਰ ਸਿੰਘ।
ਅੱਛਾ, ਉਸ ਤੋਂ ਬਾਅਦ ਦੇ ਵਿੱਚ ਅੰਕਲ ਕੀ ਘਟਨਾ ਵਾਪਰੀ ਜਿਹੜਾ ਮੁੰਡੇ ਨੇ ਇੰਨਾ ਵੱਡਾ ਕਦਮ ਚੱਕ ਲਿਆ?
ਬੱਬੂ। ਇਹ ਮੁੰਡਾ ਅ- ਅੱਜ ਤੋਂ ਚਾਰ ਦਿਨ ਪਹਿਲੇ ਵੀ ਲੜ ਪਿਆ ਆਪਦੀ ਵਾਈਫ ਨਾਲ ਤੇ ਵਾਈਫ ਇਹਦੀ ਛੱਡ ਕੇ ਪੇਕੇ ਚਲੀ ਗਈ।
ਹੂੰ। ਅੱਛਾ ਜੀ। ਅੱਛਾ ਜੀ।
ਤੇ ਮੁੰਡਾ ਜਿਹੜਾ ਸੀ ਇੱਥੇ ਸਾਡੇ ਕੋਲ ਰਹਿੰਦਾ ਸੀ ਇਕੱਲਾ, ਪੰਜ ਸਾਲ ਦਾ।
ਹੂੰ। ਕਿੰਨੇ ਸਾਲਾਂ ਦਾ ਬੇਟਾ? ਅੱਛਾ ਜੀ।
ਤੇ ਉਹ ਵੀ ਇੱਥੇ ਆ ਕੇ ਤਾਂ ਉਹਦੀ ਕਿਤਾਬ ਵਗੈਰਾ ਲੈਂਦੇ ਨੇ ਐਡਮਿਸ਼ਨ ਕਰਨ ਵਾਸਤੇ।
ਹੂੰ।
ਤੇ ਫੋਨ ਵੀ ਕੀਤੇ ਨੇ ਨੇ ਆਪਦੀ ਵਾਈਫ ਨੂੰ ਕਿ ਤੂੰ ਵਾਪਸ ਆ ਜਾ, ਪਰ ਉਹ ਜਿਹੜੀ ਨਾ ਨਹੀਂ ਆਈ।
ਅੱਛਾ ਜੀ। ਤੇ ਇਹ ਕਿੱਦਣ ਬੇਟੇ ਨੇ ਖੁਦਕੁਸ਼ੀ ਕੀਤੀ ਆ?
ਇਹ ਕੱਲ੍ਹ ਆ ਚਾਰ ਵਜੇ।
ਕੱਲ੍ਹ ਸ਼ਾਮ ਚਾਰ ਵਜੇ।
ਹਾਂ, ਚਾਰ ਵਜੇ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਤੁਸੀਂ?
ਮੰਗ ਕਰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਹੜੇ ਦੋਸ਼ੀ ਨੂੰ ਉਹਨਾਂ ਸਜ਼ਾ ਮਿਲਣੀ ਚਾਹੀਦੀ।
ਜੀ।